ਤੇ ਕੁਝ ਹੀ ਸਮੇਂ ਦੇ ਵਿੱਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਬਜਟ ਪੇਸ਼ ਕਰਨਗੇ ਸੰਸਦ। ਉਹਨਾਂ ਦੇ ਵੱਲੋਂ ਪਹੁੰਚ ਲਿਆ ਗਿਆ ਹੈ। ਤਾਂ ਉੱਥੇ ਹੀ ਬਜਟ ਪੇਸ਼ ਕਰਨ ਤੋਂ ਪਹਿਲਾਂ ਆਪ ਦੇ ਜਿਹੜੇ MP ਨੇ, ਉਹਨਾਂ ਦੇ ਵੱਲੋਂ parliament ਦੇ ਬਾਹਰ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸਦੇ ਕਿ ਕੁਝ ਸਮੇਂ ਬਾਅਦ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ ਹੈ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
ਹੱਥ ਦੇ ਵਿੱਚ ਤਖਤੀਆਂ ਫੜ ਕੇ ਜਿਹੜਾ ਭਾਜਪਾ ਖਿਲਾਫ ਜ਼ੋਰਦਾਰ ਨਾਅਰੇ ਲਗਾਏ ਜਾ ਰਹੇ ਨੇ, ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਆਪ ਦੇ ਸਾਰੇ MP ਮੌਜੂਦ ਨੇ, ਜਿਸ ਦੇ ਵਿੱਚ ਰਾਘਵ ਚੱਢਾ, ਮਾਲਵਿੰਦਰ ਕੰਗ, ਰਾਜਕੁਮਾਰ ਚੱਬੇਵਾਲ, ਮੀਤ ਹੇਅਰ ਅਤੇ ਕਈ ਹੋਰ ਜਿਹੜੇ MP ਨੇ ਉਹ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਭਾਜਪਾ ਖਿਲਾਫ ਨਾਅਰੇ ਲਗਾਏ ਜਾ ਰਹੇ ਨੇ। ਈਡੀ ਸੀਬੀਆਈ ਦਾ ਦੁਰਉਪਯੋਗ ਕਰਨ ਦਾ ਜਿਹੜਾ ਭਾਜਪਾ ਖਿਲਾਫ ਜਿਹੜਾ ਦੋਸ਼ ਲਗਾਇਆ ਜਾ ਰਿਹਾ ਹੈ, ਤਾਂ ਆਪ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਦੱਸਦੀ ਕਿ ਕੁਝ ਸਮੇਂ ਬਾਅਦ ਬਜਟ ਪੇਸ਼ ਹੋਣਾ ਹੈ ਸੰਸਦ ਦੇ ਵਿੱਚ। ਨਿਰਮਲਾ ਸੀਤਾਰਮਣ, ਜੋ ਕਿ ਵਿੱਤ ਮੰਤਰੀ ਹੈ, ਉਹ ਪਹੁੰਚ ਚੁੱਕੇ ਨੇ। ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾਣਾ ਹੈ, ਤਾਂ ਇਸ ਤੋਂ ਪਹਿਲਾਂ ਆਪ ਦੇ ਸਾਰੇ MP ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹੱਥ ਦੇ ਵਿੱਚ ਤਖਤੀਆਂ ਫੜ ਕੇ ਜਿਹੜੇ ਨਾਅਰੇ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਈਡੀ ਅਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਹੱਥ ਦੇ ਵਿੱਚ ਤਖਤੀਆਂ ਫੜ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੰਜੇ ਸਿੰਘ, ਰਾਘਵ ਚੱਢਾ, ਮਾਲਵਿੰਦਰ ਕੰਗ, ਮੀਤ ਹੇਅਰ ਅਤੇ ਰਾਜਕੁਮਾਰ ਚੱਬੇਵਾਲ ਜਿਹੜੇ ਨੇ, ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਹੋਰ ਵੀ MP ਮੌਜੂਦ ਨੇ। ਤਾਂ ਕੁਝ ਸਮੇਂ ਬਾਅਦ ਜਿਹੜਾ ਬਜਟ ਪੇਸ਼ ਹੋਣਾ, ਤਾਂ ਇਸ ਤੋਂ ਪਹਿਲਾਂ ਇਹ ਤਸਵੀਰਾਂ ਨਵੀਆਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਨ ਦਾ ਜਿਹੜਾ ਦੋਸ਼ ਲਗਾਇਆ ਜਾ ਰਿਹਾ ਹੈ ਭਾਜਪਾ ਦੇ ਉੱਤੇ। ਦੱਸਦੇ ਕਿ ਲਗਾਤਾਰ ਆਪ ਦੇ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਨੇ ਅਤੇ ਕਿਹਾ ਜਾ ਰਿਹਾ ਹੈ ਕਿ ਲੋਕਤੰਤਰ ਦਾ ਘਾਣਾ ਹੈ ਜਿਹੜਾ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਸੀਬੀਆਈ ਅਤੇ ਈਡੀ ਦਾ ਦੁਰਉਪਯੋਗ ਕਰ ਰਹੇ ਨੇ, ਕੇਂਦਰੀ ਏਜੰਸੀਆਂ ਦਾ ਜਿਹੜਾ ਦੁਰਉਪਯੋਗ ਕੀਤਾ ਜਾ ਰਿਹਾ ਭਾਜਪਾ ਦੇ ਵੱਲੋਂ। ਤਾਂ ਇਸੇ ਨੂੰ ਲੈ ਕੇ ਇੱਕ ਵਾਰ ਫਿਰ ਜਿਹੜਾ ਆਪ ਦੇ MP ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। parliament ਦੇ ਬਾਹਰ ਤਖਤੀਆਂ ਫੜ ਕੇ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਲਗਾਈ ਜਾ ਰਹੀ ਹੈ। ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਹੋਰ ਵੀ ਕੀ ਕੁਝ ਕਿਹਾ ਆਪ MP ਅਤੇ ਆਗੂਆਂ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
केजरीवाल को रिहा करो,
रिहा करो, रिहा करो।
हिटलर शाही बंद करो,
बंद करो, बंद करो।
अरे तानाशाही बंद करो,
बंद करो, बंद करो।
मोदी शाही बंद करो,
बंद करो, बंद करो।
अरे मोदी शाही नहीं चलेगी,
नहीं चलेगी, नहीं चलेगी।
अरे मोदी शाही नहीं चलेगी,
नहीं चलेगी, नहीं चलेगी।
अरे हिटलर शाही नहीं चलेगी,
नहीं चलेगी, नहीं चलेगी।
अरे हिटलर शाही नहीं चलेगी,
नहीं चलेगी, नहीं चलेगी।
केजरीवाल को रिहा करो,
रिहा करो, रिहा करो।
केजरीवाल को रिहा करो,
रिहा करो, रिहा करो।
हिटलर शाही मुर्दाबाद,
मुर्दाबाद, मुर्दाबाद।
तानाशाही मुर्दाबाद,
मुर्दाबाद, मुर्दाबाद।
तानाशाही मुर्दाबाद,
मुर्दाबाद, मुर्दाबाद।
नरेंद्र मोदी होश में आओ, मोदी होश में आओ,
होश में आओ, होश में। होश में आओ।
ये इस समय संसद में आम आदमी पार्टी के सभी सांसद इकट्ठा मौजूद हैं और ये नारे लगा रहे हैं इस समय कि अरविंद केजरीवाल को जेल से रिहा करो, ईडी सीबीआई का दुरुपयोग बंद करो, तानाशाही बंद करो।
केजरीवाल को रिहा करो, केजरीवाल को रिहा करो, अरे तानाशाही बंद करो,
आप देख सकते हैं इन सबके हाथों में तख्तियां हैं, तानाशाही मुर्दाबाद, ईडी सीबीआई का दुरुपयोग बंद करो, हिटलर शाही बंद करो, इस तरीके के नारे यहाँ पर लगाए जा रहे हैं।
अरे तानाशाही मुर्दाबाद, हिटलर शाही मुर्दाबाद, हिटलर शाही मुर्दाबाद।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।